ਤੁਸੀਂ ਸੀਸੀਟੀਵੀ ਵੀਡੀਓ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਸ਼ਾਤਰ ਚੋਰ ਆ, ਕਿਸ ਤਰ੍ਹਾਂ ਜਿਹੜਾ ਐਕਟਿਵਾ ਨੂੰ ਬੜੇ ਹੱਥ ਦੀ ਸਫਾਈ ਦੇ ਨਾਲ, ਮੈਂ ਕਹਿ ਸਕਦਾ ਵੀ ਜਿਹੜੀ ਆ ਐਕਟਿਵਾ ਜਿਹੜਾ ਲੈ ਕੇ ਜਾ ਰਿਹਾ।
ਤਕਰੀਬਨ ਰਾਤ ਅੱਠ ਵਜੇ ਦੀ ਵੀਡੀਓ ਹੈ ਜੀ। ਉਸ ਰੋਡ ਤੇ ਮਤਲਬ ਦੋ ਮਿੰਟ ਪਹਿਲਾਂ ਮੈਂ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਤੇ ਲੈਬ ਦੇ ਅੰਦਰ ਹੀ ਵੜਿਆ ਤੇ ਮੇਰੇ ਅੰਦਰ ਵੜਦੇ ਵੜਦੇ ਤੁਸੀਂ ਸੀਸੀਟੀਵੀ 'ਚ ਵੇਖ ਸਕਦੇ ਹੋ ਕਿ ਮਗਰੇ ਹੀ ਉਹ ਬੰਦਾ ਆ ਗਿਆ ਜੀ। ਤੇ ਉਹਨੇ ਉਸ ਹਿਸਾਬ ਮੌਕੇ ਦਾ ਫਾਇਦਾ ਚੁੱਕਦਿਆਂ ਨਾਲ ਹੀ ਉਸੇ ਟਾਈਮ ਹੀ ਲਾਈ ਹੈ ਚਾਬੀ, ਕੋਈ ਡਰ ਨਹੀਂ, ਖੌਫ ਨਹੀਂ ਕੋਈ ਉਹਨੂੰ ਕਿਸੇ ਗੱਲ ਦਾ।
ਰਵੀਪਾਲ ਸਿੰਘ, ਅਸੀਂ ਦੇਖਿਆ ਵੀ ਹੋਰ ਵੀ ਐਕਟਿਵਾ ਬੜੀ ਲੱਗੀਆਂ ਨੇ ਉੱਥੇ ਵਾਈਟ ਕਲਰ ਦੀਆਂ, ਤੁਹਾਡੀ ਐਕਟਿਵਾ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ? ਅਸੀਂ ਦੇਖਿਆ ਉਸ ਵੀ ਸੀਸੀਟੀਵੀ ਵੀਡੀਓ ਵਿੱਚ ਹੋਰ ਵੀ ਐਕਟਿਵਾ ਬੜੀਆਂ ਸੀ।
ਜੀ ਜੀ ਇੰਜ ਲੱਗਦਾ ਜਿੱਦਾਂ ਪਹਿਲਾਂ ਹੀ ਕੋਈ ਪਲਾਨਡ ਹੈ ਜੀ, ਚਾਹੇ ਉਹਨੇ ਪਹਿਲਾਂ ਚਾਬੀ ਲਾ ਕੇ ਵੇਖੀ ਐਕਟਿਵਾ ਲੱਗੀ ਨੂੰ ਕਿ ਇਹਨੂੰ ਹੀ ਲੱਗਣੀ ਹੈ। ਉਹ ਤੁਸੀਂ ਵੇਖਦੇ ਹੋ ਉੱਥੇ ਦੋ ਐਕਟਿਵਾ ਲੱਗੀਆਂ, ਉਹ ਸਿੱਧਾ ਮੇਰੀ ਐਕਟਿਵਾ ਤੇ ਹੀ ਜਾਂਦਾ ਹੈ, ਉੱਤੇ ਹੀ ਬਹਿੰਦਾ ਹੈ, ਉਹਨੂੰ ਹੀ ਚਾਬੀ ਲਾਉਂਦਾ ਹੈ ਤੇ ਉਹਨੂੰ ਹੀ ਲੈ ਕੇ ਜਾਂਦਾ ਹੈ ਜੀ। ਮੈਂ ਹੀ ਕੰਪਲੇਂਟ ਲਿਖਾਉਣ ਗਿਆ, ਮੇਰੀ ਕੰਪਲੇਂਟ ਹੀ ਨਹੀਂ ਚੱਜ ਨਾਲ ਲਿਖਦੇ, ਪਹਿਲਾਂ ਪੁੱਛਦੇ ਜੀ ਇੰਸ਼ੋਰੈਂਸ ਹੈਗੀ ਹੈ ਅੱਜ ਕਿ ਨਹੀਂ ਹੈਗੀ, ਜੇ ਇੰਸ਼ੋਰੈਂਸ ਹੋਵੇ ਫਿਰ ਕਿਹੜਾ ਲੱਭ ਦਿੰਦੇ ਜੀ ਉਹ। ਉਹਨਾਂ ਨੇ ਆਪਣੀਆਂ ਕਰਨੀਆਂ ਹੁੰਦੀਆਂ ਖਾਨਾ ਪੂਰਤੀਆਂ, ਬਾਕੀ ਉਹਨਾਂ ਵੱਲੋਂ ਤੇ ਇਹ ਵੀ ਨਹੀਂ ਆ ਕੇ ਵੇਖਿਆ ਹੈਗਾ ਕਿ ਮੌਕੇ ਦੀ ਸੀਸੀਟੀਵੀ ਵੇਖ ਲਈਏ ਅਸੀਂ ਆ ਕੇ ਜਾਂ ਲੱਭਣ ਦੀ ਕੋਸ਼ਿਸ਼ ਕਰੀਏ। ਇੱਕ ਕਾਗਜ਼ ਤੇ ਐਪਲੀਕੇਸ਼ਨ ਲਿਖ ਕੇ ਮੇਰੇ ਕੋਲ ਰੱਖ ਲਈ, ਮੈਂ ਕੱਲ੍ਹ ਡੀ ਡੀ ਆਰ ਨੰਬਰ ਵੀ ਲੈਣ ਗਿਆ ਉਹਨਾਂ ਕੋਲ ਤੇ ਮੈਨੂੰ ਅੱਗੋਂ ਕਹਿੰਦੇ ਜੀ ਅੱਜ ਨਹੀਂ ਕੱਲ੍ਹ ਆ ਕੇ ਲੈ ਲਿਓ। ਪੁਲਿਸ ਪੁਲਿਸ ਦਾ ਤੇ ਤੁਹਾਨੂੰ ਪਤਾ ਹੀ ਹੈ ਜੀ, ਬਸ ਗੇੜੇ ਤੇ ਗੇੜੇ ਮਰਾਉਣੇ ਆ, ਲੱਭ ਕੇ ਉਹ ਕਿਸੇ ਨੂੰ ਨਹੀਂ ਦਿੰਦੇ। ਉਹਨਾਂ ਦਾ ਕੋਈ ਚੀਜ਼ ਗਵਾਚ ਜੇ ਤੇ ਸ਼ਾਮਾਂ ਤੱਕ ਹੀ ਲੱਭ ਜੂਗੀ ਤੁਹਾਨੂੰ, ਕਿਉਂਕਿ ਸਾਰੇ ਚੋਰਾਂ ਦੀਆਂ ਫੋਟੋਆਂ ਉਹਨਾਂ ਦੇ ਕੋਲ ਹੁੰਦੀਆਂ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਦੇ ਕੋਲ ਸਿਰਫ ਚਾਬੀ ਰਹਿ ਗਈ ਆ, ਐਕਟਿਵਾ ਜਿਹੜੀ ਇਹ ਚੋਰੀ ਹੋ ਚੁੱਕੀ ਆ। ਦੋ ਹਜ਼ਾਰ ਅਠਾਰਾਂ ਮਾਡਲ ਸੀ, ਚਿੱਟੇ ਰੰਗ ਦੀ ਸੀ, ਤੁਸੀਂ ਦੇਖ ਸਕਦੇ ਹੋ। ਫਿਰ ਕਿੰਨਾ ਕੁ ਮਨ ਨੂੰ ਤਰਸ ਆਉਂਦਾ ਵੇਖ ਕੇ ਵੀ ਮੇਰੀ ਐਕਟਿਵਾ ਦੀ ਚਾਬੀ ਰਹਿ ਗਈ ਆ, ਐਕਟਿਵਾ ਮੇਰੀ ਕੋਈ ਹੋਰ ਲੈ ਗਿਆ ਵਾ।
ਘਰ ਆਉਣਾ ਸੀ ਤੇ ਮੈਂ ਕਿੱਦਾਂ ਆਇਆ ਹੋਊਂਗਾ ਮੈਨੂੰ ਪੁੱਛ ਕੇ ਵੇਖੋ, ਮੇਰਾ ਰਸਤੇ 'ਚ ਨਾ ਮੈਨੂੰ ਆਪ ਨੂੰ ਪਤਾ ਨਹੀਂ ਸੀ ਲੱਗਣ ਦਿਆ ਕਿ ਮੇਰੇ ਨਾਲ ਕੀ ਬਣ ਜਾਂਦਾ। ਘਰ ਆ ਕੇ ਵੀ ਦੱਸਣ ਲੱਗਿਆ ਸ਼ਰਮ ਆਉਂਦੀ ਹੈ ਕਿ ਮੇਰੇ ਹੀ ਮੋਟਰਸਾਈਕਲ ਚੁੱਕਿਆ ਗਿਆ ਜੀ, ਮੇਰੀ ਐਕਟਿਵਾ ਚੁੱਕੀ ਗਈ ਹੈ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੁਹਾਡੀ ਕਿੰਨੀ ਵਜੇ ਚੋਰੀ ਹੋਈ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਪਹਿਲਾਂ ਮੋਟਰਸਾਈਕਲ ਸੀ, ਹੁਣ ਐਕਟਿਵਾ ਚੋਰੀ ਹੋਈ ਆ। ਦੋ ਚੋਰੀਆਂ ਹੋਈਆਂ ਕਿ ਜਾਂ ਇਸ ਤੋਂ ਵੱਧ ਵੀ ਚੋਰੀ ਚੋਰੀਆਂ ਹੋਈਆਂ ਨੇ?
ਨਹੀਂ ਜੀ, ਮੇਰੇ ਚਾਰ ਮੋਟਰਸਾਈਕਲ ਤੇ ਪੰਜਵੀਂ ਐਕਟਿਵਾ ਚੁੱਕੀ ਗਈ ਹੈ ਜੀ, ਚਾਰ ਮੋਟਰਸਾਈਕਲ ਸਪਲੈਂਡਰ ਚੁੱਕੇ ਗਏ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਸੁਲਤਾਨਵਿੰਡ ਰੋਡ ਦੀਆਂ। ਤੁਸੀਂ ਸੀਸੀਟੀਵੀ ਵੀਡੀਓ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਸ਼ਾਤਰ ਚੋਰ ਆ, ਕਿਸ ਤਰ੍ਹਾਂ ਜਿਹੜਾ ਐਕਟਿਵਾ ਨੂੰ ਬੜੇ ਹੱਥ ਦੀ ਸਫਾਈ ਦੇ ਨਾਲ, ਮੈਂ ਕਹਿ ਸਕਦਾ ਵੀ ਜਿਹੜੀ ਆ ਐਕਟਿਵਾ ਜਿਹੜਾ ਲੈ ਕੇ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲੋਹੇ ਦੀ ਬੁੱਕਲ ਮਾਰੀ ਹੋਈ ਆ, ਪਰ ਚਿਹਰਾ ਜਿਹੜਾ ਉਹਦਾ ਬਿਲਕੁਲ ਸਾਫ਼ ਜਿਹੜਾ ਦਿਖਾਈ ਦੇ ਰਿਹਾ। ਉਸ ਨੌਜਵਾਨ ਨਾਲ ਵੀ ਗੱਲਬਾਤ ਕਰਾਂਗੇ ਜਿਸ ਨੌਜਵਾਨ ਦੀ ਐਕਟਿਵਾ ਚੋਰੀ ਹੋਈ ਆ ਅਤੇ ਕੱਲ੍ਹ ਰਾਤ ਦੀ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ। ਗੱਲਬਾਤ ਕਰਾਂਗੇ ਵੀਰ ਦੇ ਨਾਲ, ਵੀਰ ਸਾਡੇ ਨਾਲ ਆ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਵੀਪਾਲ ਸਿੰਘ ਜੀ।
ਰਵੀਪਾਲ ਸਿੰਘ ਜੀ, ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਚੋਰੀ ਦੀ ਐਕਟਿਵਾ ਦੀ, ਕਿੱਥੋਂ ਦੀ ਵੀਡੀਓ ਦਰਸ਼ਕਾਂ ਨੂੰ ਦਾ ਸਾਂਝਾ ਕਰਦੇ ਹੋ ਤੇ ਕਿੰਨੇ ਵਜੇ ਦਾ ਸਮਾਂ ਸੀ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਆ ਤੇ ਕਿਹੜੀ ਜਗ੍ਹਾ ਦੀ ਹੈ?
ਇਹ ਜੀ ਸੁਲਤਾਨਵਿੰਡ ਰੋਡ ਬਾਣੀਏ ਦੀ ਹੱਟੀ ਦੇ ਸਾਹਮਣੇ ਤਕਰੀਬਨ ਰਾਤ ਅੱਠ ਵਜੇ ਦੀ ਵੀਡੀਓ ਹੈ ਜੀ। ਉਸ ਰੋਡ ਤੇ ਮਤਲਬ ਦੋ ਮਿੰਟ ਪਹਿਲਾਂ ਮੈਂ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਤੇ ਲੈਬ ਦੇ ਅੰਦਰ ਹੀ ਵੜਿਆ ਤੇ ਮੇਰੇ ਅੰਦਰ ਵੜਦੇ ਵੜਦੇ ਤੁਸੀਂ ਸੀਸੀਟੀਵੀ 'ਚ ਵੇਖ ਸਕਦੇ ਹੋ ਕਿ ਮਗਰੇ ਹੀ ਉਹ ਬੰਦਾ ਆ ਗਿਆ ਜੀ।
ਤੇ ਮੈਨੂੰ ਇਹ ਦੱਸੋ ਵੀ ਜਿਸ ਤਰ੍ਹਾਂ ਲੱਗ ਰਿਹਾ, ਜਿਸ ਤਰ੍ਹਾਂ ਵੀ ਬੰਦਾ ਕੋਈ ਪਹਿਲਾਂ ਹੀ ਜਿਹੜਾ ਵਾ ਸੂਹ ਦੇ ਵਿੱਚ ਹੈਗਾ ਸੀ ਜਾਂ ਪਹਿਲਾਂ ਹੀ ਜਿਵੇਂ ਕਹਿ ਸਕਦਾ ਵੀ ਬੰਦਾ ਦਾਦ 'ਚ ਹੀ ਵੀ ਕਿਸੇ ਨੇ ਐਕਟਿਵਾ ਲੈ ਕੇ ਆਉਣੀ ਆ ਤੇ ਉਹ ਤੁਹਾਡੀ ਐਕਟਿਵਾ ਜਿਹੜੀ ਆ ਚੋਰੀ ਕਰਕੇ ਲੈ ਜਾਣੀ ਆ, ਕਿਸ ਤਰ੍ਹਾਂ ਲੱਗਦਾ ਇਹ ਚੀਜ਼ ਨੂੰ?
ਹਾਂਜੀ, ਬਿਲਕੁਲ ਇਦਾਂ ਹੀ ਲੱਗਦਾ ਜੀ ਜਿੱਦਾਂ ਉਹ ਪਹਿਲਾਂ ਹੀ ਧਿਆਨ ਰੱਖ ਰਿਹਾ ਵੀ ਕਦੋਂ ਅੰਦਰ ਆਉਣਗੇ ਤੇ ਅੰਦਰ ਜਾਣਗੇ, ਅੰਦਰ ਜਾਣਗੇ ਦਸ ਮਿੰਟ ਤੇ ਲੱਗਣਗੇ ਹੀ, ਤੇ ਉਹਨੇ ਉਸ ਹਿਸਾਬ ਮੌਕੇ ਦਾ ਫਾਇਦਾ ਚੁੱਕਦਿਆਂ ਨਾਲ ਹੀ ਉਸੇ ਟਾਈਮ ਹੀ ਲਾਈ ਹੈ ਚਾਬੀ। ਕੋਈ ਡਰ ਨਹੀਂ, ਖੌਫ ਨਹੀਂ ਕੋਈ ਉਹਨੂੰ ਕਿਸੇ ਗੱਲ ਦਾ। ਸੀਸੀਟੀਵੀ ਕੈਮਰੇ ਲੱਗੇ, ਉਹਨੂੰ ਉਹਦਾ ਵੀ ਕੋਈ ਡਰ ਨਹੀਂ ਹੈ ਜੀ ਉੱਥੇ।
ਤੇ ਰਵੀਪਾਲ ਸਿੰਘ ਜੀ, ਮੈਨੂੰ ਦੱਸੋ ਵੀ ਤੁਸੀਂ ਕੰਮ ਕੀ ਕਰਦੇ ਹੋ, ਕਿਹੜੇ ਕੰਮ ਤੁਸੀਂ ਗਏ ਸੀ ਉੱਥੇ ਇੱਕ ਤੇ ਕੀ ਕੰਮ ਕਰਦੇ ਹੋ, ਤੁਹਾਡਾ ਰੋਜ਼ਗਾਰ ਕੀ ਹੈਗਾ ਵਾ?
ਮੇਰਾ ਜੀ ਲੈਬੋਰਟਰੀ ਟੈਸਟ ਜਿਹੜੇ ਕਰਦੇ, ਮੇਰਾ ਉਹ ਰੋਜ਼ਗਾਰ ਆ। ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਨੌ ਵਜੇ ਤੱਕ ਮੈਂ ਕੰਮ ਕਰਦਾ। ਦਸ ਹਜ਼ਾਰ ਦਸ ਹਜ਼ਾਰ ਮੇਰੀ ਸੈਲਰੀ ਜੇ, ਤੇ ਉਹਦੇ 'ਚ ਵੀ ਵੇਖੋ ਮੈਂ ਘਰਾਂ 'ਚ ਸੈਂਪਲ ਲੈਣੇ ਸਾਰੀ ਦਿਹਾੜੀ, ਤੇ ਜੇ ਇਦਾਂ ਮੇਰਾ ਨੁਕਸਾਨ ਹੁੰਦਾ ਰਹੂਗਾ ਤੇ ਤੁਸੀਂ ਦੱਸੋ ਮੈਂ ਸਾਲ 'ਚ ਕੀ ਕਮਾਇਆ ਹੋਊਗਾ ਮੇਰੀ।
ਤੇ ਰਵੀਪਾਲ ਜੀ, ਮੈਨੂੰ ਦੱਸੋ ਵੀ ਜਿਹੜੀ ਤੁਹਾਡੀ ਐਕਟਿਵਾ ਚੋਰੀ ਹੋਈ ਆ, ਕਿਹੜਾ ਮਾਡਲ ਆ, ਨੰਬਰ ਕੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸ਼ਾਇਦ ਜਿਹੜੇ ਸਾਡੇ ਦਰਸ਼ਕ ਨੇ ਤੁਹਾਨੂੰ ਤੁਹਾਡੀ ਵੀਡੀਓ ਵੇਖ ਕੇ ਸ਼ਾਇਦ ਉਹ ਚੋਰ ਕਿਤੇ ਪਛਾਣਿਆ ਜਾਵੇ ਜਾਂ ਕਿਤੇ ਉਹ ਐਕਟਿਵਾ ਪਛਾਣੀ ਜਾਵੇ, ਤੁਹਾਨੂੰ ਜਿਹੜਾ ਉਹ ਲੋਕ ਲੱਭ ਕੇ ਸ਼ਾਇਦ ਦੇ ਦੇਣ। ਤੁਸੀਂ ਆਪਣੀ ਐਕਟਿਵਾ ਦਾ ਨੰਬਰ ਤੇ ਆਪਣਾ ਰੰਗ ਜ਼ਰੂਰ ਦੱਸ ਦਿਓ, ਕਿਹੜੇ ਮਾਡਲ ਦੀ ਐਕਟਿਵਾ ਵਾ, ਕਿਹੜੇ ਰੰਗ ਦੀ ਆ ਤੇ ਨੰਬਰ ਕੀ ਇਹਦਾ।
ਉਹ ਜੀ ਚਿੱਟੇ ਰੰਗ ਦੀ ਐਕਟਿਵਾ ਜੇ, ਦੋ ਹਜ਼ਾਰ ਅਠਾਰਾਂ ਮਾਡਲ, ਉਹਦਾ ਨੰਬਰ ਜੇ P B zero two D L ਸੱਠ ਅਠਾਈ।
ਹੂੰ ਸਾਢੇ ਅਠਾਈ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਸਿੰਘ ਨੇ ਆਪਣਾ ਐਕਟਿਵਾ ਨੰਬਰ ਵੀ ਦੱਸ ਦਿੱਤਾ ਵਾ, ਰੰਗ ਚਿੱਟਾ ਦੱਸ ਦਿੱਤਾ ਵਾ, ਦੋ ਹਜ਼ਾਰ ਅਠਾਰਾਂ ਮਾਡਲ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਚੋਰਾਂ ਵੱਲੋਂ ਜਿਹੜੀ ਕੀ ਚੋਰ ਵੱਲੋਂ ਕਿੰਨੀ ਛੱਤ ਜਿਹੜੀ ਆ ਚੋਰੀ ਕੀਤੀ ਗਈ ਆ। ਭਾਵੇਂ ਰਾਤ ਦਾ ਸਮਾਂ ਸੀ, ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਅਸੀਂ ਅਕਸਰ ਦੇਖਦੇ ਵੀ ਕਹਿੰਦੇ ਵੀ ਸੀਸੀਟੀਵੀ ਕੈਮਰੇ ਨਿਗਰਾਨੀ ਹੇਠ ਆ ਤੇ ਕਹਿੰਦੇ ਵੀ ਸਾਨੂੰ ਡਰ ਹੁੰਦਾ ਕਿ ਸ਼ਾਇਦ ਸਾਡੀ ਫੋਟੋ ਨਾ ਆ ਜਾਏ, ਪਰ ਅਸੀਂ ਦੇਖਦੇ ਵੀ ਚੋਰਾਂ ਨੂੰ ਕੋਈ ਡਰ ਨਹੀਂ ਆ। ਚੋਰ ਬੜੇ ਆਰਾਮ ਨਾਲ ਆਉਂਦਾ, ਲੋਹੇ ਦੀ ਬੁੱਕਲ ਮਾਰੀ ਹੁੰਦੀ ਆ, ਚਿਹਰਾ ਨੰਗਾ ਹੁੰਦਾ। ਜਿਸ ਤਰ੍ਹਾਂ ਰਵੀਪਾਲ ਸਿੰਘ ਅੰਦਰ ਜਾਂਦਾ ਤੇ ਰਵੀਪਾਲ ਦਾ ਕਹਿਣਾ ਵੀ ਸਿਰਫ ਸਮਾਂ ਦੋ ਮਿੰਟ ਵੀ ਨਹੀਂ ਲੱਗੇ ਮੈਨੂੰ ਅੰਦਰ ਗਏ ਨੂੰ ਤੇ ਮਗਰ ਆ ਕੇ ਵੇਖਦਾ ਤੇ ਮੇਰੀ ਐਕਟਿਵਾ ਜਿਹੜੀ ਆ ਚੋਰੀ ਹੋ ਗਈ ਆ। ਰਵੀਪਾਲ ਜੀ, ਸਮਾਂ ਕਿੰਨਾ ਕੁ ਲੱਗ ਗਿਆ ਸੀ ਅੰਦਰ ਜਾਣ 'ਚ ਤੇ ਜਦੋਂ ਵਾਪਸ ਆਉਂਦੇ ਹੋ ਕਿੰਨੇ ਸਮੇਂ ਬਾਅਦ ਤੁਹਾਡੀ ਐਕਟਿਵਾ ਜਿਹੜੀ ਆ ਉੱਥੇ ਨਹੀਂ ਹੁੰਦੀ?
ਮੈਂ ਜੀ ਅੰਦਰ ਜਾਂਦਾ ਹੈ ਤੇ ਚੋਰ ਤੇ ਮਗਰੇ ਹੀ ਆ ਜਾਂਦਾ, ਤੇ ਮੈਨੂੰ ਵਿਦਇਨ ਦੋ ਮਿੰਟ 'ਚ ਹੀ ਪਤਾ ਲੱਗ ਜਾਂਦਾ। ਮੈਂ ਬਾਹਰ ਆਉਣਾ ਹੈ ਤੇ ਉਹ ਐਕਟਿਵਾ ਹੀ ਨਹੀਂ ਉੱਥੇ ਹੁੰਦੀ। ਫਿਰ ਮੈਂ ਮਗਰ ਦੂਜੇ ਮੁੰਡੇ ਦੀ ਐਕਟਿਵਾ ਤੇ ਨਾਲ ਲੈ ਕੇ ਜਾਂਦਾ, ਪਰ ਉਹ ਚੋਰ ਕਿਤੇ ਨਹੀਂ ਲੱਭਦਾ।
ਰਵੀਪਾਲ ਸਿੰਘ, ਅਸੀਂ ਦੇਖਿਆ ਵੀ ਹੋਰ ਵੀ ਐਕਟਿਵਾ ਬੜੀ ਲੱਗੀਆਂ ਨੇ ਉੱਥੇ ਵਾਈਟ ਕਲਰ ਦੀਆਂ, ਤੁਹਾਡੀ ਐਕਟਿਵਾ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ? ਅਸੀਂ ਦੇਖਿਆ ਉਸ ਵੀ ਸੀਸੀਟੀਵੀ ਵੀਡੀਓ ਵਿੱਚ ਹੋਰ ਵੀ ਐਕਟਿਵਾ ਬੜੀਆਂ ਸੀ, ਪਰ ਤੁਸੀਂ ਮਗਰੋਂ ਆਉਂਦੇ ਹੋ, ਤੁਹਾਡੀ ਐਕਟਿਵਾ ਪਹਿਲਾਂ ਜਿਹੜੀ ਚੋਰੀ ਹੋ ਜਾਂਦੀ ਆ। ਪਹਿਲੀ ਹੋਰ ਵੀ ਐਕਟਿਵਾ ਬੜੀ ਲੱਗੀਆਂ ਸੀ, ਚੋਰ ਵੱਲੋਂ ਉਹ ਕਿਉਂ ਨਹੀਂ ਚੋਰੀ ਕੀਤੀ ਗਈਆਂ?
ਪਤਾ ਨਹੀਂ ਜੀ, ਜੇ ਇੰਜ ਲੱਗਦਾ ਜਿੱਦਾਂ ਪਹਿਲਾਂ ਹੀ ਕੋਈ ਪਲੈਨਡ ਹੈ ਜੀ, ਚਾਹੇ ਉਹਨੇ ਪਹਿਲਾਂ ਚਾਬੀ ਲਾ ਕੇ ਵੇਖੀ ਐਕਟਿਵਾ ਲੱਗੀ ਨੂੰ ਕਿ ਇਹਨੂੰ ਹੀ ਲੱਗਣੀ ਹੈ। ਉਹ ਤੁਸੀਂ ਵੇਖਦੇ ਹੋ ਉੱਥੇ ਦੋ ਐਕਟਿਵਾ ਲੱਗੀਆਂ, ਉਹ ਸਿੱਧਾ ਮੇਰੀ ਐਕਟਿਵਾ ਤੇ ਹੀ ਜਾਂਦਾ ਹੈ, ਉੱਤੇ ਹੀ ਬਹਿੰਦਾ ਹੈ, ਉਹਨੂੰ ਹੀ ਚਾਬੀ ਲਾਉਂਦਾ ਹੈ ਤੇ ਉਹਨੂੰ ਹੀ ਲੈ ਕੇ ਜਾਂਦਾ ਹੈ ਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਲਾਅ ਐਂਡ ਸਥਿਤੀ ਨੂੰ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਸ਼ਹਿਰ ਵਿੱਚ ਆਏ ਦਿਨ ਇਸ ਤਰ੍ਹਾਂ ਦੀਆਂ ਐਕਟਿਵਾ ਚੋਰੀ ਹੁੰਦੀਆਂ ਨੇ, ਆਏ ਦਿਨ ਹੀ ਪੁਲਿਸ ਜਿਹੜੀ ਆ ਚੋਰਾਂ ਨੂੰ ਫੜਦੀ ਆ, ਫਿਰ ਇੰਨੇ ਜਿਹੜੇ ਚੋਰ ਨੇ ਫਿਰ ਕਿੱਥੋਂ ਆ ਜਾਂਦੇ ਨੇ? ਆਏ ਦਿਨ ਹੀ ਅਸੀਂ ਦੇਖਿਆ ਲੋਕਾਂ ਦੀਆਂ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ, ਕਿਸੇ ਐਕਟਿਵਾ ਚੋਰੀ ਹੋ ਜਾਂਦੀ ਆ।
ਕਿਉਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ ਨੇ?
ਇਹ ਜੀ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ। ਤੁਸੀਂ ਸਾਰਿਆਂ ਨੂੰ ਮੇਰੇ ਤੋਂ ਵੱਧ ਪਤਾ ਜੀ, ਅੰਮ੍ਰਿਤਸਰ 'ਚ ਹੀ ਇਕੱਲੇ ਲਾ ਲਓ ਤੇ ਡੇਲੀ ਦੇ ਪੰਜਾਹ ਤੋਂ ਸੱਠ ਮੋਟਰਸਾਈਕਲ ਐਕਟਿਵਾ ਚੋਰੀ ਹੁੰਦੀਆਂ ਨੇ। ਅਕਸਰ ਚੱਲਦੀਆਂ ਤੇ ਇਹਨਾਂ ਰੋਡਾਂ ਤੇ ਹੀ ਆ, ਚਾਹੇ ਕਿਤੇ ਨਾ ਕਿਤੇ ਜਾਂਦੀਆਂ। ਪੁਲਿਸ ਪ੍ਰਸ਼ਾਸਨ, ਮੈਂ ਹੀ ਕੰਪਲੇਂਟ ਲਿਖਾਉਣ ਗਿਆ, ਮੇਰੀ ਕੰਪਲੇਂਟ ਹੀ ਨਹੀਂ ਚੱਜ ਨਾਲ ਲਿਖਦੇ। ਪਹਿਲਾਂ ਪੁੱਛਦੇ ਜੀ ਇੰਸ਼ੋਰੈਂਸ ਹੈਗੀ ਆ ਅੱਜ ਕਿ ਨਹੀਂ ਹੈਗੀ। ਜੇ ਇੰਸ਼ੋਰੈਂਸ ਹੋਵੇ ਫਿਰ ਕਿਹੜਾ ਲੱਭ ਦਿੰਦੇ ਜੀ ਉਹ। ਉਹਨਾਂ ਨੇ ਆਪਣੀਆਂ ਕਰਨੀਆਂ ਹੁੰਦੀਆਂ ਖਾਨਾ ਪੂਰਤੀਆਂ, ਬਾਕੀ ਉਹਨਾਂ ਵੱਲੋਂ ਤੇ ਇਹ ਵੀ ਨਹੀਂ ਆ ਕੇ ਵੇਖਿਆ ਹੈਗਾ ਕਿ ਮੌਕੇ ਦੀ ਸੀਸੀਟੀਵੀ ਵੇਖ ਲਈਏ ਅਸੀਂ ਆ ਕੇ ਜਾਂ ਲੱਭਣ ਦੀ ਕੋਸ਼ਿਸ਼ ਕਰੀਏ। ਇੱਕ ਕਾਗਜ਼ ਤੇ ਐਪਲੀਕੇਸ਼ਨ ਲਿਖ ਕੇ ਮੇਰੇ ਕੋਲ ਰੱਖ ਲਈ। ਮੈਂ ਕੱਲ ਡੀਡੀਆਰ ਨੰਬਰ ਵੀ ਲੈਣ ਗਿਆ ਉਹਨਾਂ ਕੋਲ ਤੇ ਮੈਨੂੰ ਅੱਗੋਂ ਕਹਿੰਦੇ ਜੀ ਅੱਜ ਨਹੀਂ ਕੱਲ ਆ ਕੇ ਲੈ ਲਿਓ। ਪੁਲਿਸ ਪੁਲਿਸ ਦਾ ਤੇ ਤੁਹਾਨੂੰ ਪਤਾ ਹੀ ਹੈ ਜੀ, ਬਸ ਗੇੜੇ ਤੇ ਗੇੜੇ ਮਰਾਉਣੇ ਆ, ਲੱਭ ਕੇ ਉਹ ਕਿਸੇ ਨੂੰ ਨਹੀਂ ਦਿੰਦੇ। ਉਹਨਾਂ ਦਾ ਕੋਈ ਚੀਜ਼ ਗਵਾਚ ਜੇ ਤੇ ਸ਼ਾਮਾਂ ਤੱਕ ਹੀ ਲੱਭ ਜੂਗੀ ਤੁਹਾਨੂੰ, ਕਿਉਂਕਿ ਸਾਰੇ ਚੋਰਾਂ ਦੀਆਂ ਫੋਟੋਆਂ ਉਹਨਾਂ ਦੇ ਕੋਲ ਹੁੰਦੀਆਂ।
ਤੇ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਮਿਹਨਤ ਨਾਲ ਲਏ ਸੀ ਤੁਸੀਂ ਤੇ ਕਿੰਨੀ ਮਿਹਨਤ ਕਰ ਰਹੇ ਹੋ ਜ਼ਿੰਦਗੀ 'ਚ? ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕਿਸ ਤਰ੍ਹਾਂ ਪਾਲਣ ਪੋਸ਼ਣ ਕਰ ਰਹੇ ਹੋ? ਇੱਕ ਬੰਨੇ ਦਸ ਹਜ਼ਾਰ ਰੁਪਏ ਨੌਕਰੀ 'ਚ ਕੀ ਲੱਗਦਾ ਘਰ ਦਾ ਗੁਜ਼ਾਰਾ ਹੋ ਜਾਊਗਾ? ਉਸ ਤੋਂ ਬਾਅਦ ਜਿਸ ਤਰ੍ਹਾਂ ਇਸ ਤਰ੍ਹਾਂ ਚੋਰੀਆਂ ਹੋ ਜਾਂਦੀਆਂ ਨੇ, ਕੀ ਲੱਗਦਾ ਵੀ ਹੁਣ ਤੁਹਾਡੇ ਜਿਹੜੇ ਕਹਿ ਸਕਦੇ ਵੀ ਅਸੀਂ ਤੁਹਾਡੀ ਐਕਟਿਵਾ ਸੀ ਜਿਹਦਾ ਤੁਸੀਂ ਰੋਜ਼ਗਾਰ ਜਾਂਦੇ ਸੀ, ਤੁਹਾਡੇ ਖੰਭ ਸੀ, ਕੀ ਲੱਗਦਾ ਹੁਣ ਤੁਹਾਡੀ ਐਕਟਿਵਾ ਚੋਰੀ ਹੋ ਗਈ, ਤੁਸੀਂ ਕੰਮ ਕਰਦੇ ਬਹਿ ਗਏ ਹੋ?
ਬਿਲਕੁਲ ਜੀ, ਇਹ ਜਿੱਦਾਂ ਕਹਿ ਲਓ ਕਿ ਇੱਕ ਜਿੱਥੇ ਮੈਂ ਰੋਜ਼ ਜਾਂਦਾ ਸੀ ਉਹੀ ਚੀਜ਼ ਨਹੀਂ ਕੋਲ ਹੈਗੀ ਤੇ ਇੱਕ ਦਸ ਹਜ਼ਾਰ ਪਿੱਛੇ ਆਪਾਂ ਸਾਰਾ ਦਿਨ ਉੱਥੇ ਕੰਮ ਕਰਦੇ ਹਾਂ। ਤੁਸੀਂ ਸਭ ਤੁਹਾਨੂੰ ਪਤਾ ਹੀ ਹੈ ਜੀ, ਪਰਿਵਾਰ ਦਾ ਦਸ ਹਜ਼ਾਰ 'ਚ ਹੀ ਗੁਜ਼ਾਰਾ ਚਲਾਉਣਾ ਬੜਾ ਮੁਸ਼ਕਲ ਹੈ ਤੇ ਇੱਕ ਨੁਕਸਾਨ ਹੋ ਜਾਣਾ ਫਿਰ ਨਵੀਂ ਲੈਣੀ, ਉਹ ਬੜਾ ਔਖਾ ਜੀ ਮੇਰੇ ਵਾਸਤੇ। ਹੁਣ ਇਸ ਟਾਈਮ ਤੇ ਐਂ ਲੱਗਦਾ ਵੀ ਜਿੱਦਾਂ ਮੈਂ ਘਰ ਹੀ ਬਹਿ ਜਾ ਇਹਦੇ ਨਾਲੋਂ ਚੰਗਾ, ਮੈਂ ਕਿਹੜਾ ਕੁਝ ਕਮਾ ਰਿਹਾ ਉੱਥੇ ਜਾ ਕੇ ਤੇ ਉਹਨੇ ਦਾ ਨੁਕਸਾਨ ਕਰਾ ਰਿਹਾ ਮੈਂ ਉਸ ਤੋਂ ਬਾਅਦ।
ਤੇ ਮੈਨੂੰ ਇਹ ਦੱਸੋ ਵੀ ਰਵੀਪਾਲ ਜੀ, ਇਹ ਤੁਹਾਡੀ ਜਿਹੜੀ ਆ ਚੋਰੀ ਪਹਿਲੀ ਹੋਈ ਹੈ ਕਿ ਜਾਂ ਪਹਿਲਾਂ ਵੀ ਤੁਹਾਡੇ ਕਿਸ ਤਰ੍ਹਾਂ ਇਸ ਦਾ ਕਦੀ ਕੋਈ ਮੋਟਰਸਾਈਕਲ ਜਾਂ ਕੋਈ ਐਕਟਿਵਾ ਪਹਿਲਾਂ ਕੋਈ ਚੋਰੀ ਹੋਈ ਹੋਵੇ?
ਪਹਿਲਾਂ ਵੀ ਜੀ ਮੇਰਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੋਟਰਸਾਈਕਲ ਵੀ ਚੋਰੀ ਹੋਇਆ ਸੀ ਇਦਾਂ ਹੀ ਜੀ। ਤੇ ਗੱਲ ਇਹ ਹੈ ਕਿ ਸੈਂਪਲ ਲੈ ਲੈਣੇ ਹੁੰਦੇ ਆ, ਦਵਾ ਦਾ ਵਾਈ ਦਾ ਲੋਕ ਲਾ ਲਈਦਾ, ਥੱਲੇ ਵਾਲਾ ਲੋਕ ਮੈਂ ਮੋਟਰਸਾਈਕਲ ਦਾ ਭੁੱਲ ਗਿਆ ਸੀ ਤੇ ਮੈਂ ਮੁੜ ਕੇ ਐਕਟਿਵਾ ਲੈ ਲਈ ਜੀ, ਸਪਲੈਂਡਰ ਨੂੰ ਚਾਬੀ ਛੇਤੀ ਲੱਗ ਜਾਂਦੀ ਹੈ। ਤੇ ਇਸ ਵਾਰੀ ਮੇਰਾ ਐਕਟਿਵਾ ਨਾਲ ਵੀ ਇਦਾਂ ਹੀ ਹੋ ਗਿਆ ਜੀ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੁਹਾਡੀ ਕਿੰਨੀ ਚੋਰੀ ਹੋਈ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਪਹਿਲਾਂ ਮੋਟਰਸਾਈਕਲ ਸੀ, ਹੁਣ ਐਕਟਿਵਾ ਚੋਰੀ ਹੋਈ ਆ, ਦੋ ਚੋਰੀਆਂ ਹੋਈਆਂ ਕਿ ਜਾਂ ਇਸ ਤੋਂ ਵੱਧ ਵੀ ਚੋਰੀ ਚੋਰੀਆਂ ਹੋਈਆਂ ਨੇ?
ਨਹੀਂ ਜੀ, ਮੇਰੇ ਚਾਰ ਮੋਟਰਸਾਈਕਲ ਤੇ ਪੰਜਵੀਂ ਐਕਟਿਵਾ ਚੁੱਕੀ ਗਈ ਹੈ ਜੀ, ਚਾਰ ਮੋਟਰਸਾਈਕਲ ਸਪਲੈਂਡਰ ਚੁੱਕੇ ਗਏ ਜੀ।
ਤੇ ਮੈਨੂੰ ਇਹ ਦੱਸੋ ਵੀ ਚਾਰ ਮੋਟਰਸਾਈਕਲ ਸਪਲੈਂਡਰ ਚੋਰੀ ਹੋ ਜਾਣੇ, ਇੱਕ ਐਕਟਿਵਾ ਚੋਰੀ ਹੋ ਜਾਣੀ, ਮੈਨੂੰ ਲੱਗਦਾ ਵੀ ਜਿੰਨੀ ਕਮਾਈ ਕਰਦੇ ਹੋ ਤੁਸੀਂ, ਲੱਗਦਾ ਉਹ ਥੱਲੇ ਥੱਲੇ ਆਈ ਜਾਂਦੇ ਹੋ। ਕਿ ਲੱਗਦਾ ਤੁਹਾਡੀ ਇਸ ਤਰ੍ਹਾਂ ਰਹਿ ਕੇ ਅੰਮ੍ਰਿਤਸਰ ਸਾਹਿਬ ਵੀ ਤੁਹਾਡੀ ਕੋਈ ਤਰੱਕੀ ਹੋ ਜਾਊਗੀ? ਕਿੰਨੇ ਕਰਜ਼ੇ ਥੱਲੇ ਆ ਗਏ ਹੋ, ਜਿਵੇਂ ਚਾਰ ਮੋਟਰਸਾਈਕਲ ਸਪਲੈਂਡਰ ਤੇ ਉਸ ਤੋਂ ਬਾਅਦ ਐਕਟਿਵਾ ਚੋਰੀ ਹੋ ਜਾਂਦੀ ਆ?
ਤੁਸੀਂ ਲਾ ਲਓ ਜੀ ਮੋਟਾ ਮੋਟਾ ਆਈਡੀਆ ਢਾਈ ਤਿੰਨ ਲੱਖ ਰੁਪਏ ਦਾ ਤੇ ਆਪਾਂ ਇਹੋ ਨੁਕਸਾਨ ਕਰਾ ਲਿਆ ਜੀ। ਤੇ ਇਹਦੇ 'ਚ ਕੀ ਅੰਮ੍ਰਿਤਸਰ ਤਰੱਕੀ ਹੋਣੀ ਹੈ? ਜਿੰਨਾ ਕੁ ਮੰਨ ਲਓ ਥੋੜਾ ਬਹੁਤਾ ਕਰਜ਼ਾ ਚੁੱਕੀ ਦਾ ਲਾਈ ਦਾ, ਇੰਸਟਾਲਮੈਂਟ ਲਾਈ ਦੀਆਂ ਤੇ ਦੁਬਾਰਾ ਫੇਰ ਉਹੀ ਕੰਮ ਕਰਨਾ ਪੈਣਾ, ਕਿਉਂਕਿ ਸਰਨਾ ਤੇ ਫੇਰ ਨਹੀਂ ਆ, ਲੈਣੀ ਫੇਰ ਪੈਣੀ ਆ, ਕੰਮ ਤੇ ਵੀ ਜਾਣਾ ਪੈਣਾ। ਜੇ ਘਰ ਵੀ ਬਹਿ ਜਾਂਗੇ ਤੇ ਗੁਜ਼ਾਰਾ ਤੇ ਤਾਂ ਵੀ ਨਹੀਂ ਹੋਣਾ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਸਿੰਘ ਜਿਹੜਾ ਕਿ ਇੱਕ ਨੌਜਵਾਨ ਇੱਕ ਲੈਬੋਰਟਰੀ 'ਚ ਕੰਮ ਕਰਦਾ, ਤੁਸੀਂ ਦੇਖ ਸਕਦੇ ਹੋ ਵੀ ਅੱਜ ਉਹਨੇ ਆਪਣੀ ਦਰਦ ਭਰੀ ਕਹਾਣੀ ਦੱਸੀ ਆ ਵੀ ਪਹਿਲੀ ਮੋਟਰਸਾਈਕਲ ਐਕਟਿਵਾ ਨਹੀਂ ਚੋਰੀ ਹੋਈ ਆ, ਉਸ ਤੋਂ ਪਹਿਲਾਂ ਚਾਰ ਮੋਟਰਸਾਈਕਲ ਤੇ ਪੰਜਵੀਂ ਐਕਟਿਵਾ ਜਿਹੜੀ ਚੋਰੀ ਹੋ ਚੁੱਕੀ ਆ। ਤੇ ਜਿਹੜੀਆਂ ਸਾਰੀਆਂ ਚੋਰੀਆਂ ਫਿਰ ਅੰਮ੍ਰਿਤਸਰ 'ਚ ਹੋਈਆਂ ਕਿ ਅੰਮ੍ਰਿਤਸਰ ਕੋਈ ਬਾਹਰ ਹੀ ਹੋਈਆਂ ਨੇ?
ਨਹੀਂ ਜੀ, ਇੱਕ ਯੂਨੀਵਰਸਿਟੀ ਮਾਰਕੀਟ ਲੈਬ ਸਾਡੀ ਉੱਥੋਂ ਹੋਈ ਹੈ ਜੀ, ਇੱਕ ਰਣਜੀਤ ਐਵੀਨਿਊ ਤੋਂ ਹੋਈ ਸੀ ਮੇਰੀ, ਤੇ ਦੋ ਸੁਲਤਾਨਵਿੰਡ ਤੋਂ ਮੋਟਰਸਾਈਕਲ ਚੋਰੀ ਹੋਏ ਤੇ ਐਕਟਿਵਾ ਵੀ ਸੁਲਤਾਨਵਿੰਡ ਰੋਡ ਤੋਂ ਹੀ। ਤਿੰਨ ਮੋਟਰਸਾਈਕਲ ਮੇਰੇ ਤੇ ਐਕਟਿਵਾ ਸੁਲਤਾਨਵਿੰਡ ਰੋਡ ਤੋਂ ਹੀ ਹੋਈਆਂ ਨੇ।
ਸ਼ਾਮਿਲ ਹੋਈਆਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਸਿੰਘ ਦੇ ਨਾਲ ਇੱਕ ਪਹਿਲਾਂ ਨਹੀਂ ਮਾਮਲਾ ਹੋਇਆ, ਅੱਜ ਤੋਂ ਪਹਿਲਾਂ ਵੀ ਚਾਰ ਮਾਮਲੇ ਹੋ ਚੁੱਕੇ ਨੇ, ਪੰਜਵਾਂ ਮਾਮਲਾ ਹੋ ਚੁੱਕਿਆ। ਤੇ ਮੈਨੂੰ ਇਸ ਵੀ ਰਵੀਪਾਲ ਸਿੰਘ, ਪਹਿਲੇ ਚਾਰ ਮੋਟਰਸਾਈਕਲ ਜਿਹੜੇ ਚੋਰੀ ਹੋਏ ਸੀ, ਉਹਨਾਂ ਵਿੱਚ ਕੋਈ ਪੁਲਿਸ ਨੇ ਭਾਲ ਕੀਤੀ, ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਕਿ ਜਾਂ ਉਹ ਵੀ ਸਿਰਫ ਐਫ ਆਈ ਆਰ ਦਰਜ ਕਰਕੇ ਜਿਹੜੀ ਖਾਨਾ ਪੂਰਤੀ ਕੀਤੀ ਗਈ ਹੈ?
ਖਾਨਾ ਪੂਰਤੀ ਜੀ, ਐਫ ਆਈ ਆਰ ਕਰਕੇ ਖਾਨਾ ਪੂਰਤੀ ਕਰ ਲੈਂਦੇ ਆ ਬਸ। ਉਸ ਤੋਂ ਬਾਅਦ ਤੇ ਕਦੀ ਕੋਈ ਫੋਨ ਨਹੀਂ, ਕਦੀ ਕੋਈ। ਮੈਂ ਤੁਹਾਨੂੰ ਕਿਹਾ ਕਿ ਜਿੰਨੀ ਵਾਰੀ ਵੀ ਇਹ ਕੋਈ ਸੀਸੀਟੀਵੀ ਵੇਖਣ ਤੱਕ ਨਹੀਂ ਜਾਂਦੇ। ਮੈਂ ਜਾ ਕੇ ਦਿਖਾਣਾ ਉਹਨਾਂ ਨੂੰ ਵੀ ਆਹ ਸੀਸੀਟੀਵੀ ਵੇਖ ਲਓ, ਬੰਦਾ ਲੱਭ ਲਓ। ਨਹੀਂ ਜੀ, ਇਹ ਪਤਾ ਨਹੀਂ ਲੱਗਣ ਦਿਆ। ਕੋਈ ਨਹੀਂ, ਤੁਸੀਂ ਲਾਗੇ ਬੰਨੇ ਸਟੈਂਡਾਂ 'ਚ ਵੇਖ ਲਓ। ਮੈਂ ਆਪ ਹੀ ਭਾਲ ਕਰਦਾ ਰਹਿੰਦਾ, ਦਸ ਪੰਦਰਾਂ ਦਿਨ ਭਾਲ ਕਰੀਦੀ, ਤੁਹਾਨੂੰ ਪਤਾ ਬਾਅਦ 'ਚ ਬੰਦਾ ਆਪ ਹੀ ਥੱਕ ਜਾਂਦਾ, ਕਿੰਨੀ ਕੁ ਭਾਲ ਕਰ ਸਕਦਾ ਜੀ।
ਪਰ ਗੱਲ ਕਰੀਏ ਰਵੀਪਾਲ ਸਿੰਘ, ਤੁਸੀਂ ਕਹਿ ਰਹੇ ਹੋ ਮੇਰੇ ਚਾਰ ਮੋਟਰਸਾਈਕਲ ਪਹਿਲਾਂ ਚੋਰੀ ਹੋਏ ਸੀ, ਪੰਜਵੀਂ ਐਕਟਿਵਾ ਚੋਰੀ ਹੋਈ ਆ। ਅਸੀਂ ਦੇਖਿਆ ਆਏ ਦਿਨ ਪੁਲਿਸ ਵਾਲੇ ਪ੍ਰੈਸ ਕਾਨਫਰੰਸ ਕਰਦੇ ਨੇ, ਕਹਿੰਦੇ ਵੀ ਵੱਡਾ ਜਗੀਰਾ ਫੜਿਆ ਮੋਟਰਸਾਈਕਲ ਚੋਰੀਆਂ ਵਾਲਾ, ਐਕਟਿਵਾ ਚੋਰੀਆਂ ਵਾਲਾ। ਫਿਰ ਉਹ ਬੰਦੇ ਕਿੱਥੋਂ ਫੜ ਲੈਂਦੇ ਨੇ ਜਿਹੜੇ ਉਹ ਮੋਟਰਸਾਈਕਲ ਕਿੱਥੋਂ ਬਰਾਮਦ ਕਰ ਲੈਂਦੇ ਨੇ, ਜੇਕਰ ਤੁਹਾਡੇ ਚਾਰ ਮੋਟਰਸਾਈਕਲ ਨਹੀਂ ਅਜੇ ਤੱਕ ਲੱਭ ਸਕੇ?
ਸਰ, ਉਹ ਬਰਾਮਦ ਵੀ ਕਰ ਲੈਂਦੇ ਤੇ ਤੁਸੀਂ ਅਕਸਰ ਵੇਖੋ ਥਾਣਿਆਂ 'ਚ ਹੀ ਗਲਦੇ ਰਹਿੰਦੇ, ਕਿਸੇ ਨੂੰ ਕਦੀ ਕਾਲ ਨਹੀਂ ਆਂਦੀ ਵੀ ਤੁਹਾਡਾ ਮੋਟਰਸਾਈਕਲ ਲੱਭ ਗਿਆ। ਤੁਸੀਂ ਹਰੇਕ ਥਾਣੇ 'ਚ ਚੱਲ ਜਾਓ, ਤੁਹਾਨੂੰ ਦੋ ਢਾਈ ਸੌ ਮੋਟਰਸਾਈਕਲ ਐਕਟਿਵਾ ਉੱਥੇ ਗਲਦੀਆਂ ਦੇਖਣਗੀਆਂ। ਜੇ ਫੜ ਲੈਂਦੇ ਆ, ਮੈਂ ਕਹਿੰਦਾ ਹੋ ਸਕਦਾ ਮੇਰੀ ਵੀ ਕਿਸੇ ਥਾਣੇ 'ਚ ਫੜੀ ਗਈ ਹੋਵੇ, ਪਰ ਮੈਨੂੰ ਕਦੀ ਫੋਨ ਨਹੀਂ ਆਇਆ ਵੀ ਤੁਹਾਡਾ ਮੋਟਰਸਾਈਕਲ 'ਚ ਐਕਟਿਵਾ ਲੱਭ ਗਈ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਸਿੰਘ ਦਾ ਕੀ ਹਾਲਾਤ ਨੇ। ਅੱਜ ਚਾਰ ਮੋਟਰਸਾਈਕਲ, ਇੱਕ ਐਕਟਿਵਾ, ਪੰਜ ਚੋਰੀ ਹੋ ਚੁੱਕੀਆਂ ਨੇ ਹੁਣ ਤੱਕ। ਤੇ ਰਵੀਪਾਲ ਸਿੰਘ ਦੇ ਹਾਲਾਤ ਕੀ ਨੇ? ਇੱਕ ਮਿਹਨਤਕਸ਼ ਜਿਹੜਾ ਨੌਜਵਾਨ ਆ, ਦਸ ਹਜ਼ਾਰ ਰੁਪਏ ਤਨਖਾਹ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਕਰਦਾ। ਰਵੀਪਾਲ ਸਿੰਘ ਦਾ ਕਹਿਣਾ ਵੀ ਜਦੋਂ ਵੀ ਮੋਟਰਸਾਈਕਲ ਲਈਦਾ ਸੀ ਤੇ ਸੋਚਿਆ ਸੀ ਕਿਸ਼ਤਾਂ ਲਾ ਲਾਂਗੇ, ਚੀਜ਼ ਬਣ ਜੂਗੀ, ਉਸ ਤੋਂ ਪਹਿਲਾਂ ਹੀ ਜਿਹੜੀ ਆ ਮੋਟਰਸਾਈਕਲ ਜਿਹੜੇ ਚੋਰੀ ਹੋ ਗਏ ਨੇ। ਤੇ ਮੈਨੂੰ ਲੱਗਦਾ ਰਵੀਪਾਲ ਸਿੰਘ, ਤੁਹਾਡੇ ਕੋਲ ਸਿਰਫ ਐਕਟਿਵਾ ਦੀ ਚਾਬੀ ਰਹਿ ਗਈ ਆ। ਕਿਸ ਤਰ੍ਹਾਂ ਦੇਖਦੇ ਹੋ ਆਪਣੇ ਆਪ ਨੂੰ, ਕਿੰਨਾ ਕੁ ਮਨ ਦੁਖੀ ਹੁੰਦਾ ਜਦੋਂ ਚਾਬੀ ਵੇਖਦੇ ਹੋ ਅੱਜ ਐਕਟਿਵਾ ਹੈ ਨਹੀਂ ਆ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਦੇ ਕੋਲ ਸਿਰਫ ਚਾਬੀ ਰਹਿ ਗਈ ਆ, ਐਕਟਿਵਾ ਜਿਹੜੀ ਇਹ ਚੋਰੀ ਹੋ ਚੁੱਕੀ ਆ। ਦੋ ਹਜ਼ਾਰ ਅਠਾਰਾਂ ਮਾਡਲ ਸੀ, ਚਿੱਟੇ ਰੰਗ ਦੀ ਸੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਫਿਰ ਕਿੰਨਾ ਕੁ ਮਨ ਨੂੰ ਤਰਸ ਆਉਂਦਾ ਵੇਖ ਕੇ ਵੀ ਮੇਰੀ ਐਕਟਿਵਾ ਦੀ ਚਾਬੀ ਰਹਿ ਗਈ ਆ, ਐਕਟਿਵਾ ਮੇਰੀ ਕੋਈ ਹੋਰ ਲੈ ਗਿਆ ਵਾ।
ਤੁਸੀਂ ਇਹ ਮਹਿਸੂਸ ਕਰ ਸਕਦੇ ਹੋ ਜੀ, ਜਦੋਂ ਐਕਟਿਵਾ ਗਈ ਹੈ ਤੇ ਮੈਂ ਸੁਲਤਾਨਵਿੰਡ ਤੋਂ ਘਰ ਆਉਣਾ ਸੀ ਤੇ ਮੈਂ ਕਿੱਦਾਂ ਆਇਆ ਹੋਊਂਗਾ, ਮੈਨੂੰ ਪੁੱਛ ਕੇ ਵੇਖੋ। ਮੇਰਾ ਰਸਤੇ 'ਚ ਨਾ ਮੈਨੂੰ ਆਪ ਨੂੰ ਪਤਾ ਨਹੀਂ ਸੀ ਲੱਗਣ ਦਿਆ ਕਿ ਮੇਰੇ ਨਾਲ ਕੀ ਬਣ ਜਾਂਦਾ। ਘਰ ਆ ਕੇ ਵੀ ਦੱਸਣ ਲੱਗਿਆ ਸ਼ਰਮ ਆਉਂਦੀ ਹੈ ਕਿ ਮੇਰੇ ਹੀ ਮੋਟਰਸਾਈਕਲ ਚੁੱਕਿਆ ਗਿਆ ਜੀ, ਮੇਰੀ ਐਕਟਿਵਾ ਚੁੱਕੀ ਗਈ ਹੈ।
ਤੇ ਰਵੀਪਾਲ ਸਿੰਘ, ਘਰ ਦੇ ਨਹੀਂ ਕਦੀ ਗੁੱਸਾ ਆਉਂਦੇ ਵੀ ਇਹ ਤੇਰੇ ਮੋਟਰਸਾਈਕਲ ਬਾਰ-ਬਾਰ ਚੋਰੀ ਹੁੰਦੇ ਨੇ, ਚਾਰ ਤੇਰੇ ਮੋਟਰਸਾਈਕਲ ਪਹਿਲੇ ਚੋਰੀ ਹੋ ਗਏ ਨੇ, ਪੰਜਵੀਂ ਐਕਟਿਵਾ ਚੋਰੀ ਹੋ ਗਈ ਆ, ਤੇਰੇ ਮਗਰ ਕਿਹੜਾ ਚੋਰ ਪੈ ਗਿਆ ਜਿਹੜਾ ਕਿ ਹੱਥ ਧੋ ਕੇ ਕਹਿੰਦੇ ਜਿਵੇਂ ਬੰਦੇ ਦੇ ਮਗਰ ਪੈ ਜਾਂਦਾ, ਤੁਹਾਨੂੰ ਕਿਉਂ ਬਾਰ-ਬਾਰ ਟਾਰਗੇਟ ਕੀਤਾ ਜਾਂਦਾ ਇਸ ਚੀਜ਼ ਨੂੰ ਲੈ ਕੇ?
ਇਹ ਗੱਲ ਦਾ ਜੀ ਡਾਊਟ ਮੈਨੂੰ ਵੀ ਆ, ਘਰ ਦੇ ਵੀ ਕਰਦੇ, ਪਰ ਮੁੜ ਕੇ ਫਿਰ ਮਨ ਸਮਝਾ ਲੈਂਦੇ ਕਿ ਚਲੋ ਲੋਹਾ ਜੀ, ਫੇਰ ਲੈ ਲਾਂਗੇ ਔਖੇ ਸੌਖੇ, ਜਾਨ ਬਚ ਜੇ। ਹੁਣ ਕੱਲ ਦੀ ਗੱਲ ਹੈ ਜੀ, ਪਾਪਾ ਨੇ ਪਹਿਲਾਂ ਆ ਕੇ ਕਿਹਾ, ਬਾਅਦ ਚ ਫਿਰ ਆਪ ਹੀ ਕਹਿੰਦੇ ਕਹਿੰਦੇ ਅੱਜ ਕੱਲ ਤੇ ਇਦਾਂ ਹੁੰਦੇ ਆ, ਲੋਕੀ ਮਾਰ ਕੁੱਟ ਕੇ ਵੀ ਲੈ ਜਾਂਦੇ ਐਕਟਿਵਾ, ਤੇ ਇਹ ਤੇ ਚਲੋ ਐਕਟਿਵਾ ਚਲ ਗਈ, ਲੋਹਾ ਆ, ਕੱਲ ਨਹੀਂ ਅੱਜ ਨਹੀਂ, ਹੋਰ ਦਸਾਂ ਵੀਹਾਂ ਦਿਨਾਂ ਨੂੰ ਚਾਹੇ ਮਹੀਨੇ ਨੂੰ ਆਪਾਂ ਔਖੇ ਸੌਖੇ ਫੇਰ ਲੈ ਲਾਂਗੇ, ਆਪਣੀ ਜਾਨ ਬਚ ਗਈ। ਜਿਹੜੇ ਹਿਸਾਬ ਨਾਲ ਅੰਮ੍ਰਿਤਸਰ 'ਚ ਚੋਰੀਆਂ 'ਚ ਡਕੈਤੀਆਂ ਹੁੰਦੀਆਂ ਜੀ, ਤੁਹਾਨੂੰ ਆਮ ਹੀ ਪਤਾ, ਕਦੀ ਗਨ ਪੁਆਇੰਟ ਤੇ ਖੋਹ ਲੈਂਦੇ, ਕਦੀ ਕੁਝ ਆ। ਪੁਲਿਸ ਪ੍ਰਸ਼ਾਸਨ ਸਿਰਫ ਚਲਾਨ ਕਰਨ ਤੇ ਜੇ, ਉੱਥੇ ਵੀ ਚਲਾਨ ਤੇ ਪੈਸੇ ਦੇ ਦਿਓ ਤੇ ਚੱਲ ਜਾਓ ਬਸ, ਬਾਕੀ ਕੁਝ ਨਹੀਂ ਆ। ਜੇ ਉਹ ਕਰਦੇ ਉਹਨਾਂ ਚੰਗੀ ਤਰ੍ਹਾਂ ਭਾਲ ਤੇ ਜਿੰਨੀਆਂ ਐਕਟਿਵਾ ਰੋਜ਼ ਚੋਰੀ ਹੁੰਦੀਆਂ ਚੱਲਦੀਆਂ ਤੇ ਰੋਡ ਤੇ ਹੀ ਆ, ਫੜੀਆਂ ਜਾ ਸਕਦੀਆਂ ਜੀ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਿਉਂ ਨਹੀਂ ਲੋਹਾ ਰਾਸ ਆ ਰਿਹਾ? ਪਹਿਲੋਂ ਚਾਰ ਮੋਟਰਸਾਈਕਲ ਸੀ, ਉਹ ਵੀ ਜਿਹੜੇ ਚੋਰੀ ਹੋ ਗਏ, ਪੰਜਵੀਂ ਐਕਟਿਵਾ ਚੋਰੀ ਹੋ ਗਈ।
ਪੰਜਵਾਂ ਲੋਹਾ ਕਹਿ ਸਕਦਾ ਵਾ। ਬਾਰ-ਬਾਰ ਤੁਹਾਡੇ ਤੇ ਕੀ ਮੈਨੂੰ ਲੱਗਦਾ ਤੁਹਾਡੇ ਤੇ ਸ਼ਨੀ ਗ੍ਰਹਿ ਹੈ ਜਿਹੜਾ, ਮੈਨੂੰ ਲੱਗਦਾ ਮਹਾਰਾਜ ਜਿਹੜੇ ਤੁਹਾਡੇ ਤੇ ਕਰੋਪੀ ਹੈ ਸ਼ਾਇਦ ਸ਼ਨੀ ਮਹਾਰਾਜ ਦੀ, ਤੁਹਾਡਾ ਸ਼ਨੀ ਗ੍ਰਹਿ ਖਰਾਬ ਲੱਗਦਾ ਮੈਨੂੰ। ਕਿਸ ਤਰ੍ਹਾਂ ਦੇ ਦੇ ਚੀਜ਼ ਨੂੰ?
ਇਹੀ ਕਹਿ ਸਕਦੇ ਹਾਂ ਜੀ, ਹੁਣ ਮਨ ਨੂੰ ਸਮਝਾਉਣ ਵਾਸਤੇ ਹੋਰ ਤੇ ਆਪਾਂ ਕੁਝ ਕਹਿ ਨਹੀਂ ਸਕਦੇ। ਚਾਹੇ ਕਹਿ ਲਓ ਕਿਤੇ ਨਾ ਕਿਤੇ ਆਪਣੀ ਵੀ ਨਲਾਇਕੀ ਹੋ ਜਾਂਦੀ ਹੈ ਕਿ ਥੱਲੇ ਵਾਲਾ ਲੋਕ ਨਹੀਂ, ਇਹ ਮੈਂ ਵੀ ਮੰਨਦਾ ਮੇਰੀ ਵੀ ਗਲਤੀ ਹੈ, ਪਰ ਚਲੋ ਇੱਦਾਂ ਤੁਸੀਂ ਵੀਡੀਓ 'ਚ ਵੇਖ ਹੀ ਰਹੇ ਹੋ, ਇੰਨੇ ਰਸ਼ ਦੇ ਵਿੱਚ ਖੜਨੀ ਵੀ ਐਕਟਿਵਾ ਸੌਖੀ ਨਹੀਂ ਹੈ, ਉਹ ਵੀ ਵਿਦ ਇੱਕ ਮਿੰਟ 'ਚ, ਕਿਉਂਕਿ ਮੈਂ ਅੰਦਰ ਜਾ ਕੇ ਉਸੇ ਵੇਲੇ ਵਾਪਸ ਆਉਣਾ ਸੀ ਤੇ ਦਿਹਾੜੀ ਦੇ ਮੰਨ ਲਓ ਦਸ ਪੰਦਰਾਂ ਵੀਹ ਘਰਾਂ 'ਚ ਆਪਾਂ ਜਾਣਾ ਹੁੰਦਾ, ਬਾਰ-ਬਾਰ ਕਿਸੇ ਵੇਲੇ ਲੋਕ ਲਾਉਣਾ ਭੁੱਲ ਵੀ ਜਾਂਦਾ ਬੰਦਾ, ਇਹ ਸੁਭਾਵਿਕ ਜੀ ਗੱਲ ਹੈ। ਮੇਰੀ ਗਲਤੀ ਮੈਂ ਮੰਨਦਾ ਕਿ ਮੈਂ ਥੱਲੇ ਵਾਲਾ ਲੋਕ ਐਕਟਿਵਾ ਨੂੰ ਨਹੀਂ ਲਾਇਆ ਸੀ।
ਪਰ ਮੈਨੂੰ ਦੱਸੋ ਵੀ ਰਵੀ ਜੀ, ਜਿਹੜਾ ਬੱਚੇ ਦਾ ਤੁਸੀਂ ਚਿਹਰਾ ਦੇਖ ਰਹੇ ਹੋ, ਕਿੰਨੀ ਕੁ ਉਮਰ ਲੱਗਦੀ ਆ? ਅਸੀਂ ਦੇਖਦੇ ਚਿਹਰਾ ਨੰਗਾ, ਉਹਦਾ ਚਿਹਰਾ ਸਾਫ਼ ਦਿਖਾਈ ਦੇ ਰਿਹਾ, ਲੋਹੇ ਦੀ ਬੁੱਕਲ ਜ਼ਰੂਰ ਮਾਰੀ ਠੰਡ ਕਰਕੇ, ਪਰ ਚਿਹਰਾ ਸਾਫ਼ ਦਿਖਾਈ ਦੇ ਰਿਹਾ ਵਾ। ਕਿੰਨੀ ਕੁ ਉਮਰ ਹੋ ਸਕਦੀ ਹੈ ਉਹਦੀ ਤੇ ਪੰਜਾਬੀ ਨੌਜਵਾਨ ਹੈ ਕਿ ਜਾਂ ਹੋਰ ਕੋਈ ਹੈ?
ਵੇਖਣ ਨੂੰ ਤੇ ਪੰਜਾਬੀ ਨੌਜਵਾਨ ਲੱਗਦਾ ਜੀ, ਤੀਹ ਤੋਂ ਪੈਂਤੀ ਦੀ ਲਾਗੇ ਬੰਨੇ ਉਹਦੀ ਉਮਰ ਹੈ। ਵੇਖਣ ਨੂੰ ਵੀ ਚੋਰ ਨਹੀਂ ਲੱਗਦਾ, ਖਾਂਦਾ ਪੀਂਦਾ ਆਉਂਦਿਆ ਕੁਝ ਡੂਨੇ ਦੇ ਵਿੱਚ ਇੱਕਦਮ ਹੀ ਉਹਨੂੰ ਦਿਖਦੀ ਐਕਟਿਵਾ ਖਲੋ ਜਾਂਦਾ ਹੈ, ਫਿਰ ਲੋਈ ਦੀ ਬੁੱਕਲ ਮਾਰਦਾ ਹੈ, ਲਾਗੇ ਬੰਨੇ ਵੇਖਦਾ। ਔਰ ਰਸਮਲਾਈ ਵਾਲਾ ਅੰਕਲ ਵੀ ਬਾਹਰ ਤੁਸੀਂ ਰੇਹੜੀ ਤੇ ਦੇਖ ਰਹੇ ਹੋ, ਚਲੋ ਉਹ ਬੰਦਾ ਥੋੜ੍ਹਾ ਭੋਲਾ ਹੈ ਜੀ, ਪ੍ਰਵਾਸੀ ਹੈ ਬੰਦਾ, ਇੱਥੋਂ ਦਾ ਨਹੀਂ ਹੈ। ਉਹ ਵਿਚਾਰਾ ਵੇਂਹਦਾ ਰਿਹਾ, ਡਰਦਾ ਅੰਦਰ ਵੇਂਹਦਾ ਲੈਬ ਦੇ ਪਏ ਮੈਂ ਦੱਸਦਾ, ਪਰ ਉਹ ਉਹਨੇ ਚਿਰ ਨੂੰ ਉਹ ਲੈ ਜਾਂਦਾ। ਫਿਰ ਕੋਈ ਹਫੜਾ ਦਫੜੀ ਚ ਐਕਟਿਵਾ ਰੇਹੜੀ 'ਚ ਵੀ ਵੱਜਦੀ, ਤੁਸੀਂ ਸੀਸੀਟੀਵੀ 'ਚ ਵੇਖੋਗੇ। ਪਰ ਕਿਸਮਤ ਦੀ ਗੱਲ ਹੈ ਜੀ, ਕਹਿ ਸਕਦੇ ਹਾਂ ਮੇਰੀ ਐਕਟਿਵਾ ਜਾਣੀ ਸੀ ਉੱਥੋਂ।
ਤੇ ਮੈਨੂੰ ਦੱਸੋ ਵੀ ਰਵੀਪਾਲ ਸਿੰਘ, ਹੁਣ ਤੁਸੀਂ ਕਿਹੜੇ ਥਾਣੇ ਐਫ ਆਈ ਆਰ ਦਰਜ ਕਰਾਈ ਆ, ਪੁਲਿਸ ਵੱਲੋਂ ਕੀ ਕਿਹਾ ਗਿਆ, ਕੀ ਕਿਹਾ ਗਿਆ ਤੁਹਾਨੂੰ?
ਮੈਂ ਥਾਣਾ ਬੀ ਡਿਵੀਜ਼ਨ ਲਿਖਾਈ ਹੈ ਜੀ, ਉਹ ਏਰੀਆ ਉਹਨਾਂ ਨੂੰ ਹੀ ਪੈਂਦਾ ਸੀ ਤੇ ਮੈਂ ਉਸੇ ਟਾਈਮ ਹੀ ਦਸ ਪੰਦਰਾਂ ਮਿੰਟ ਤੋਂ ਸਭ ਤੋਂ ਪਹਿਲਾਂ ਮੈਂ ਐਫ ਆਈ ਆਰ ਹੀ ਕਰਾਉਣ ਗਿਆ ਸੀ, ਕਿਉਂਕਿ ਅੱਜ ਕੱਲ੍ਹ ਵਾਰਦਾਤਾਂ ਬੜੀਆਂ ਹੁੰਦੀਆਂ ਜੀ। ਮੈਂ ਉਹ ਤੋਂ ਡਰਦਾ, ਲੋਹੇ ਦੀ ਕੋਈ ਗੱਲ ਨਹੀਂ ਜੀ, ਫਿਰ ਕਰਜ਼ਾ ਚੁੱਕ ਕੇ ਆ ਜਾਊਗਾ। ਤੇ ਕੁਝ ਨਹੀਂ, ਉਹਨਾਂ ਨੇ ਮੈਨੂੰ ਅੱਗੋਂ ਚਿੱਟੇ ਕਾਗਜ਼ ਤੇ ਕਿਹਾ ਜੀ ਲਿਖ ਕੇ ਰੱਖ ਦੇ, ਤੇ ਉਹ ਰੱਖਤੀ, ਕੋਈ ਵਾਇਰਲੈਸ ਨਹੀਂ, ਕੋਈ ਤੁਹਾਨੂੰ ਦੱਸਿਆ ਕੋਈ ਸੀਸੀਟੀਵੀ ਵੇਖਣ ਨਹੀਂ ਆਏ। ਕੱਲ੍ਹ ਮੈਂ ਜਾ ਕੇ ਕਿਹਾ ਜੀ ਮੈਨੂੰ ਡੀ ਡੀ ਆਰ ਨੰਬਰ ਦੇ ਦਿਓ, ਕਿਉਂਕਿ ਅੱਜ ਕੱਲ੍ਹ ਤੇ ਆਏ ਦਿਨ ਪੁਲਿਸ ਚੌਂਕੀਆਂ ਤੇ ਬਲਾਸਟ ਹੋਣ ਡਏ ਆ, ਤੇ ਕੱਲ੍ਹ ਨੂੰ ਕਹਿਣ ਜੀ ਤੁਹਾਡੇ ਨਾਂ ਤੇ ਐਕਟਿਵਾ ਸੀ, ਉਹਨੇ ਵਾਰਦਾਤ ਕਰਤੀ। ਮੈਨੂੰ ਅੱਗੋਂ ਕਹਿ ਗਿਆ ਜੀ ਅੱਜ ਫਲੈਂਗ ਦੀ ਡਿਊਟੀ ਲੱਗੀ ਆ, ਕੱਲ੍ਹ ਸ਼ਾਮਾਂ ਨੂੰ ਆਇਓ ਤੁਸੀਂ। ਹੁਣ ਮੈਂ ਅੱਜ ਸ਼ਾਮ ਨੂੰ ਜਾਣਾ, ਵੇਖੋ ਅੱਜ ਫਿਰ ਕੀ ਜਵਾਬ ਮਿਲਦਾ।
ਤੇ ਮੈਨੂੰ ਦੱਸੋ ਵੀ ਜਿਹੜੇ ਸਾਡੇ ਦਰਸ਼ਕ ਨੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਸ਼ਾਇਦ ਅੰਮ੍ਰਿਤਸਰ ਦੇ ਲੋਕ ਤੁਹਾਨੂੰ ਦੇਖਦੇ ਹੋਣ, ਸ਼ਾਇਦ ਤੁਹਾਡੀ ਵੀ ਐਕਟਿਵਾ ਲੱਭ ਕੇ ਦੇਣ, ਕੀ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ, ਕੀ ਆਪਣੇ ਵੱਲੋਂ ਬੇਨਤੀ ਕਰਨਾ ਚਾਹੋਗੇ?
ਮੈਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੁਨੀਆ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਜੇ ਕਿਤੇ ਵੀ ਤੁਹਾਨੂੰ ਇਹ ਚੋਰ ਦਿਖੇ, ਚਾਹੇ ਐਕਟਿਵਾ ਨੰਬਰ ਦਿਖੇ, ਤੇ ਮੇਰੇ ਕੰਟੈਕਟ ਨੰਬਰ ਤੇ ਮੈਨੂੰ ਫੋਨ ਕਰ ਦਿਓ। ਮੇਰਾ ਨੰਬਰ ਹੈਗਾ ਜੀ ਅੱਠ ਲੱਖ ਅਠਾਈ ਸੰਤਾਲੀ, ਤੁਸੀਂ ਉੱਤੇ ਮੈਨੂੰ ਕਾਲ ਕਰ ਦਿਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏਗੀ, ਕਿਉਂਕਿ ਤੁਸੀਂ ਮੇਰੀ ਹਾਲਾਤ ਵੇਖ ਹੀ ਸਕਦੇ ਹੋ ਕਿ ਮੈਨੂੰ ਬਾਰ-ਬਾਰ ਇੱਦਾਂ ਲੈਣਾ ਐਕਟਿਵਾ ਬੜਾ ਔਖਾ ਜੇ, ਤੇ ਜੇ ਲੱਭ ਜੇ ਤੇ ਬੜੀ ਮਿਹਰਬਾਨੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਰਵੀਪਾਲ ਸਿੰਘ ਨੇ ਜਿਹੜਾ ਕਿ ਇੱਕ ਲੈਬੋਰਟਰੀ 'ਚ ਕੰਮ ਕਰਦਾ, ਉਸਨੇ ਆਪਣਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ ਸਾਡੇ ਦਰਸ਼ਕਾਂ ਨਾਲ, ਤੇ ਜਰੂਰ ਸਾਂਝਾ ਕਰਾਂਗੇ ਵੀਡੀਓ ਜਰੂਰ ਜਿਹੜੀ ਸੀਸੀਟੀਵੀ ਆ ਇਸ ਨੂੰ ਵੱਧ ਤੋਂ ਵੱਧ ਵਾਇਰਲ ਕਰ ਦਿਓ ਤਾਂ ਜੋ ਕਿ ਰਵੀਪਾਲ ਸਿੰਘ ਦੀ ਜਿਹੜੀ ਐਕਟਿਵਾ ਉਹ ਲੱਭ ਸਕੇ, ਕਿਉਂਕਿ ਜਿਵੇਂ ਦੱਸਿਆ ਰਵੀਪਾਲ ਸਿੰਘ ਦੇ ਪਹਿਲੇ ਵੀ ਚਾਰ ਮੋਟਰਸਾਈਕਲ ਚੋਰੀ ਹੋ ਚੁੱਕੇ ਨੇ ਤੇ ਹੁਣ ਪੰਜਵੀਂ ਐਕਟਿਵਾ ਵਾ, ਸਿਰਫ ਚਾਬੀ ਰਹਿ ਗਈ ਆ ਐਕਟਿਵਾ ਦੀ, ਐਕਟਿਵਾ ਜਿਹੜਾ ਵਾ ਚੋਰ ਲੈ ਕੇ ਗਿਆ ਵਾ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਜਿਹੜੀ ਗਵਾਚੀ ਐਕਟਿਵਾ ਵਾ ਉਹ ਲੱਭ ਸਕੇ। ਤੇ ਜਿਹੜਾ ਚੋਰ ਆ ਤੁਸੀਂ ਦੇਖ ਸਕਦੇ ਹੋ, ਚੋਰ ਜਿਹੜਾ ਵਾ ਇਸ ਦੀ ਵੀਡੀਓ ਸਾਫ਼ ਦਿਖਾਈ ਦੇ ਰਹੀ ਹੈ ਸੀਸੀਟੀਵੀ ਵਿੱਚ, ਅਤੇ ਇਸ ਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਤੇ ਪੰਜਾਬ ਪੁਲਿਸ ਤੋਂ ਅਸੀਂ ਮੰਗ ਕਰਦੇ ਆ ਵੀ ਪੁਲਿਸ ਜਿਹੜੀ ਆ ਆਪਣੀ ਡਿਊਟੀ ਜਿਹੜੀ ਆ ਤਨ ਦਹੀ ਨਾਲ ਨਿਭਾਵੇ ਤਾਂ ਜੋ ਕਿ ਜਿਹੜੀ ਐਕਟਿਵਾ ਇਸ ਵੀਰ ਨੂੰ ਲੱਭ ਕੇ ਜਿਹੜੀ ਆ ਉਹ ਵਾਪਸ ਕੀਤੀ ਜਾਵੇ ਅਤੇ ਤਾਂ ਜੋ ਕਿ ਜਿਹੜਾ ਆਪਣਾ ਰੋਜ਼ਗਾਰ ਆ ਉਹ ਫਿਰ ਤੋਂ ਜਿਹੜਾ ਉਹ ਚਲਾ ਸਕੇ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।